ਸਾਲੇ ਹਾਰ ਦਾ ਰਿਸ਼ਤੇਦਾਰ ਨਾਲ ਵੱਡਾ ਕਾਂਡ ਤੇ ਜਿਹੜੀ ਸਾਲੇ ਹਾਰ ਹੈ ਉਹਦਾ ਨਾਮ ਹੈ ਸੰਦੀਪ ਕੌਰ ਇਹ ਚਾਰਾਂ ਦੀ ਉਮਰ 30 ਤੋਂ ਲੈ ਕੇ ਆਪਣਾ 22 ਸਾਲ ਦੇ ਵਿੱਚ ਵਿੱਚ ਹੈਗੀ ਹੈ ਕੌਣ ਚੱਲੀ ਸੀ ਵੱਡੀ ਗੇਮ ਹੋ ਗਏ ਬੇਨਕਾਬ ਇਹ ਉਹਨੂੰ 50 ਲੱਖ ਰੁਪਏ ਦੀ ਤਨਖੀਈ ਆਈ ਹੈ ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲੀਨ ਕੌਰ ਨੂੰ ਅਰੈਸ ਕਰਨ ਲਈ ਇੱਕ ਟੀਮ ਨੂੰ ਭੇਜਿਆ ਸੀ ਮੋਗੇ ਕਿੰਤਾ ਸਿੰਗਲਾਈਸ ਜਿੰਦੂ ਨੂੰ ਰੈਸਕੀਤਾ ਮਲਜਮਾ ਦੀ ਉਮਰ 25 ਤੋਂ 30 ਸਾਲ ਵਿਚਕਾਰ ਇਹ ਪਤਾ ਚੱਲਿਆ ਜਿਹੜਾ ਮਦਈ ਹੈ ਉਹਦੀ ਜਿਹੜੀ ਸਾਲੇਹਾਰ ਹੈ ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਹੈ ਪੁਲਿਸ ਨੇ ਕੀਤੇ ਮਲਜਮਾ ਤੇ ਵੱਡੇ ਖਲਾਸੇ ਟੈਕਨੀਕਲੀ ਵੀ ਐਨਲਿਸਿਸ ਕੀਤਾ ਇਹਨਾਂ ਦੀ ਗਰੁੱਪ ਕਾਲਸ ਵੀ ਚੱਲੀਆਂ ਕਿ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਜੀ ਹਾਂ ਰਿਸ਼ਤਿਆਂ ਦੀ ਆੜ ਚ ਸਾਲੇ ਹਰ ਵੱਲੋਂ ਆਪਣੇ ਰਿਸ਼ਤੇਦਾਰ ਤੇ ਵੱਡੀ ਗੇਮ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਾਣਕਾਰੀ ਮੁਤਾਬਕ ਆਪਣੇ ਕੁਝ ਦੋਸਤਾਂ ਨਾਲ ਮਿਲ ਇਸ ਵੱਲੋਂ ਆਪਣੇ ਹੀ ਰਿਸ਼ਤੇਦਾਰ ਨੂੰ ਲੁੱਟਣ ਦੀ ਯੋਜਨਾ ਬਣਾਈ ਗਈ ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮਾਂ ਵੱਲੋਂ 50 ਲੱਖ ਦੀ ਫਰੋਤੀ ਮੰਗੀ ਗਈ ਸੀ ਦੁਬਈ ਦੇ ਨੰਬਰ ਤੋਂ ਧਮਕੀ ਭਰਿਆ ਫੋਨ ਕਰਵਾਇਆ ਗਿਆ ਸੀ ਪਰ ਪੁਲਿਸ ਨੇ ਜਾਂਚ 'ਚ ਪੀੜਤ ਦੀ ਸਾਲੇਹਾਰ ਜੋ ਮਾਸਟਰਮਾਈਂਡ ਸੀ ਉਸ ਨੂੰ ਬੇਨਕਾਬ ਕਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਸਾਰੇ ਮੁਲਜ਼ਮਾਂ ਦੀ ਉਮਰ 25 ਤੋਂ 30 ਸਾਲ ਦੇ ਵਿਚਕਾਰ ਹੈ ਇਹ ਹੈਰਾਨ ਕਰਦਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਮਿਤੀ 17 11 2025 ਨੂੰ ਇੱਕ ਪੁਲਿਸ ਸਟੇਸ਼ਨ ਵੇਰਕਾ ਕੰਪਲੇਂਟ ਆਈ ਇੱਕ ਆਪਣਾ ਮਦਈ ਵੱਲੋਂ ਕਿ ਉਹਨੂੰ 50 ਲੱਖ ਰੁਪਏ ਦੀ ਧਮਕੀ ਆਈ ਹੈ ਤੇ ਸਾਨੂੰ ਪਤਾ ਚੱਲਿਆ ਜਿਹੜਾ ਫੋਨ ਆਇਆ ਸੀ ਅਕਿਊਜ਼ ਮਦਈ ਨੂੰ ਉਹ ਆਇਆ ਸੀ ਇੱਕ ਦੁਬਈ ਦੇ ਨੰਬਰ ਤੋਂ ਜਿਹੜੀ ਧਮਕੀ ਆਈ ਸੀ ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲੀਨ ਕੌਰ ਨੂੰ ਰੈਸ ਕਰਨ ਲਈ ਦੂਜੇ ਨੂੰ ਭੇਜਿਆ ਅਸੀਂ ਮੋਗੇ ਹਰਜਿੰਦਰ ਸਿੰਘ ਗਲਾਈਸ ਜਿੰਦੂ ਨੂੰ ਰੈਸ ਕੀਤਾ ਤੇ ਜਦੋਂ ਇਹ ਦੋਨਾਂ ਨੂੰ ਰੈਸ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਤੇ ਸਾਨੂੰ ਪਤਾ ਚੱਲਿਆ ਕਿ ਜਿਹੜਾ ਦੁਬਈ ਦਾ ਨੰਬਰ ਹੈ ਜਿਹੜਾ ਪਹਿਲਾਂ ਹਰਜਿੰਦਰ ਸਿੰਘ ਜਿੰਦੂ ਦੇ ਨਾਮ ਤੇ ਸੀਗਾ ਉਹ ਇੱਕ ਬੰਦਾ ਹੈਗਾ ਵਿਸ਼ਾਲ ਉਹ ਦੁਬਈ ਬੈਠਾ ਹੈ ਰਜਿੰਦਰ ਜਦੋਂ ਅਕਤੂਬਰ ਦੇ ਵਿੱਚ 28 29 ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ ਪੰਜਾਬ ਆਇਆ ਐ ਉਹ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ ਤੇ ਜਦੋਂ ਫਿਰ ਅਸੀਂ ਹੋਰ ਜ਼ਿਆਦਾ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਉਹ ਪਤਾ ਚੱਲਿਆ ਕਿ ਜਿਹੜਾ ਉਹ ਵਾਲਾ ਨੰਬਰ ਹੈ ਉਹਦਾ ਜਿਹੜਾ WhatsApp ਹੈ ਉਹ ਚਲਾ ਰਿਹਾ ਜਸਪ੍ਰੀਤ ਸਿੰਘ ਲਾਇਸ ਬਾਬਾ ਜਸਪ੍ਰੀਤ ਸਿੰਘ ਲਾਇਸ ਬਾਬਾ ਵਿਸ਼ਾਲ ਤੇ ਹਰਜਿੰਦਰ ਜਿੰਦੂ ਇਹ ਦੁਬਈ ਦੇ ਵਿੱਚ ਇਕੱਠੇ ਲੇਬਰ ਦਾ ਕੰਮ ਕਰਦੇ ਸੀਗੇ ਤੇ ਹ ਹੁਣ ਜਿਹੜਾ OTT ਆਇਆ ਹੈ ਆਪਣਾ WhatsApp ਦਾ ਉਹ ਵਿਸ਼ਾਲ ਕੋਲ ਆਇਆ ਉਹਨੇ ਇੰਸਟਾਲ ਕਰਨ ਲਈ ਬਾਬੇ ਨੂੰ ਦਿੱਤਾ ਤੇ ਬਾਬੇ ਵੀ ਵਿੱਚ ਇਨਵੋਲਵ ਹੋ ਗਿਆ ਤੇ ਅਸੀਂ ਬਾਬੇ ਨੂੰ ਵੀ ਨਾਲ ਦੇ ਨਾਲ ਅਸੀਂ ਮਾਨੋਚਾਲ ਤੋਂ ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਇਹ ਅਰੈਸਟ ਕਰ ਲਿਆ ਜੀ ਤੇ ਸਾਨੂੰ ਜਦੋਂ ਅਸੀਂ ਇਹ ਤਿੰਨ ਜਣੇ ਅਰੈਸਟ ਕਰ ਲਏ ਹਰਜਿੰਦਰ ਜਿੰਦੂ ਜਸਲੀਨ ਕੌਰ ਤੇ ਬਾਬਾ ਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਦੱਸਿਆ ਕਿਨੇ ਆ ਮਲੇ ਕਾਂਸਪੀਰੇਸੀ ਕਿਵੇਂ ਹੋਈ ਹੈ ਐ ਪਤਾ ਚੱਲਿਆ ਜਿਹੜਾ ਮਦਈ ਹੈ ਉਹਦੀ ਜਿਹੜੀ ਸਾਲਿਹਾਰ ਹੈ ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਹੈ ਤੇ ਇਹਨਾਂ ਨੇ ਸਕੀਮ ਬਣਾਈ ਕਿ ਅਸੀਂ ਇੰਟਰਨੈਸ਼ਨਲ ਨੰਬਰ ਤੋਂ ਐਕਸਟਰੈਸ਼ਨ ਕਾਲ ਕਰਾਈਏ ਤੇ ਜਿਹੜੇ ਵੀ ਪੈਸੇ ਸਾਨੂੰ ਮਿਲਣਗੇ ਅਸੀਂ ਇਕੁਅਲੀ ਉਹਨੂੰ ਆਪਣੇ ਚਾਰਾਂ ਦੇ ਵਿੱਚ ਵੰਡ ਲਾਂਗੇ ਤੇ ਜਿਹੜੀ ਸਹਾਇ ਸਾਲਿਹਾਰ ਹੈ ਉਹਦਾ ਨਾਮ ਹੈ ਸੰਦੀਪ ਕੌਰ ਤੇ ਹੁਣ ਅਸੀਂ ਚਾਰਜ ਨੇ ਰਿਸਕ ਕਰ ਲਏ ਜਿੰਦੂ ਜਸਪੀਤ ਬਾਬਾ जेसलीन कोर्टेस संदीप कौर संदीप कौर ਨੂੰ ਅਸੀਂ ਕੀਤਾ ਅੰਮ੍ਰਿਤਸਰ ਰੂਰਲ ਕਤੂਨਗਲ ਦਾ ਏਰੀਆ ਤੋਂ ਤੇ ਇਹ ਚਾਰਾਂ ਦੀ ਉਮਰ 30 ਤੋਂ ਲੈ ਕੇ ਆਪਣਾ 22 ਸਾਲ ਦੇ ਵਿੱਚ ਵਿੱਚ ਹੈਗੀ ਹੈ ਬੰਦਾ ਦੁਬਈ ਬੈਠਾ ਹੈ WhatsApp ਉਹਦਾ ਪੰਜਾਬੇ ਚੱਲ ਰਿਹਾ ਹੈ ਨਾਲ ਜਿਹੜਾ ਨੰਬਰ ਹਰਜਿੰਦਰ ਸਿੰਘ ਦਾ ਹੈ ਉਹ ਵੀ ਵਿੱਚ ਇਨਵੋਲਡ ਹੈ ਕਿਉਂਕਿ ਮੇਨ ਨੰਬਰ ਉਹਦਾ ਸੀਗਾ ਤੇ ਇਹਨਾਂ ਦੀ ਅਸੀਂ ਕਾਲ ਡਿਟੇਲ ਵੀ ਕਢਾਈ ਤੇ ਟੈਕਨੀਕਲੀ ਵੀ ਐਨਲਿਸਿਸ ਕੀਤਾ ਇਹਨਾਂ ਦੀ ਗਰੁੱਪ ਕਾਲਸ ਵੀ ਚੱਲੀਆਂ ਹੈ ਇਹ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਤੇ ਕਿਵੇਂ ਐਗਜ਼ੀਕਿਊਟ ਕਰਨਾ ਹੈ